ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਅੱਜ ਆਪਣਾ ਤੀਸਰਾ ਦਿਨ ਪਾਰ ਵਾਲੇ ਬੰਨ ਤੇ ਫੇਰ ਦੁਬਾਰਾ ਨਵੇਂ ਪਲਾਟ ਤੇ। ਤੇ ਸਾਰੇ ਹੁਣ ਉੱਠ ਉੱਠ ਕੇ ਰਾਤ ਸਾਰੀ ਰਾਤ ਪੰਜ ਪੰਜ ਘੰਟੇ ਦੀ ਡਿਊਟੀ ਲਾਈ ਸੀ, ਸਾਰੇ ਵੀਰ ਉੱਠ ਕੇ ਗੇੜੇ ਮਾਰਦੇ ਰਹੇ। ਚਲੋ ਕਿਰਪਾ ਮਾਲਕ ਦੀ, ਅੱਜ ਦੀ ਰਾਤ ਲੰਘ ਗਈ ਸੌਖੀ। ਹੁਣ ਅੱਜ ਫੇਰ ਨਵਾਂ ਯੁੱਧ ਸ਼ੁਰੂ। ਹੁਣ ਸਾਰੇ ਸ਼ੇਰ ਉੱਠ ਉੱਠ ਕੇ ਆਪੋ ਆਪਣੀਆਂ। ਚੱਲ ਸ਼ਿਵਾ ਪੁੱਤ, ਉੱਠੋ ਉੱਠੋ ਨਾ, ਮੁੜ ਕੇ सभी बंदा एक दूसरे को देख के ਢੀਠ ਹੋ जाता है। ਇੱਥੇ ਵੇਖੋ ਪਾਣੀ ਤੇ ਸੇਮਣਾ ਹੀ ਵਾਧੂ ਹੋ ਗਿਆ। ਸੁਨੀਲ ਆ ਟੰਗੀ ਹੋਈ, ਸੁਨੀਲ ਟੰਗੀ ਕਰ, ਘੁਮਾਈ ਇਹਨੂੰ ਮਾੜਾ ਲੱਤਾਂ। ਪਾਣੀ ਲੱਥਾ ਪਤਾ। ਉਹ ਬੋਰੇ ਨਾਲ ਲੈ ਜਾਓ ਬੋਰੇ। ਉਹ ਪਾਣੀ ਲੱਥਾ ਤਾਂ ਹੀ ਪਿੱਛੇ ਕਿਤੇ ਟੁੱਟ ਗਿਆ ਹੋਣਾ ਆਪਣੇ ਵਾਂਗੂ। ਪਾਣੀ ਹੋਰ ਲਹਿਣ ਦਾ ਚਾਂਸ ਨਹੀਂ ਕੋਈ ਵੀ ਹੈਗਾ। ਹੁਣ ਅੱਜ ਵੇਖਣ ਚੱਲੇ ਆਪਾਂ ਜਿਹੜਾ ਬੰਨ ਟੁੱਟਾ ਸੀ ਉਧਰਲੇ ਬੰਨੇ ਕੋਈ ਡੇਰੇ ਦੇ ਨਾਲੇ ਸਮਾਨ ਸਮੂਨ ਲੈਣ। ਨਾ ਡਿੱਗ ਪੈਂਦਾ ਵੀਡੀਓ ਬਣਾਉਣੀ। ਪਾਣੀ ਜਿਹੜਾ ਵਾ ਚੜ੍ਹੀ ਜਾਂਦਾ, ਉਹ ਲਹਿਣ ਦਾ ਤੇ ਕਾਰਨ ਹੀ ਨਹੀਂ ਹੈਗਾ। ਵੀਡੀਓ ਚਾਲੂ ਹੋ ਲੈਣ। ਇੱਧਰ ਆ, ਇੱਧਰ ਲੱਗ ਬਰੋਬਰ ਚ ਚੱਲ। ਕੁੱਤਾ ਲੈ ਇੱਥੋਂ ਵੱਢ ਹੀ ਲਈਏ ਪਏ।
ਚੱਲ ਬਾਬਾ ਬੈ।
ਨਾ ਆਪਣੇ ਕੱਲ
ਇੱਥੇ ਲਾ ਕੇ ਤੁਰ ਕੇ ਤੁਰੇ ਜਾਂਦੇ ਓਏ।
ਗਾੜੀ ਤੋੜ ਤੇ ਜਾਣਾ ਨਹੀਂ।
ਤੂੰ ਐਵੇਂ ਡਰਿਆ ਬੰਨੇ।
ਉਹ ਗੁਰੂ ਐਵੇਂ ਵਕਤ ਨੂੰ ਫੜਨਾ ਜਾ ਗੇੜਾ ਗੂੜਾ ਮਾਰਾਂਗੇ, ਇੰਨਾ ਤੁਰਨਾ ਸੌਖਾ।
ਇਹ ਪਾਣੀ ਡਿੱਗੀ ਲੈ ਕੇ ਚੱਲਿਆ ਫਿਰ ਵੀਡੀਓ।
ਬੇੜੀ ਆਪਾਂ ਇੱਥੋਂ
ਤਾਰ ਪਾ ਫੇ। ਅੱਛਾ ਅੱਛਾ, ਮੈਂ ਨਹੀਂ ਤੇ
ਇੱਥੇ ਤਾਰਦੇ ਵਾਲੀ ਗੱਲ ਸਾਨੂੰ ਆਉਣਾ, ਆਪਾਂ ਤੁਰ ਕੇ ਜਾਂਦੇ ਆ। ਗਾੜੀ ਇਹ ਦਾ ਤੋੜ ਹੋਇਆ ਵਾ।
ਕਿੱਥੇ ਤੋੜ?
ਇਹ ਆਖਣਾ ਇੱਥੇ ਇਹ ਆਪਣੇ ਗੁਆਂਢੀ ਜਿਹੜੇ ਚਾਚਾ ਰਣਜੀਤ ਸਿੰਘ ਤੇ ਭਿੰਦਰ ਸਿੰਘ, ਉਹਨਾਂ ਦਾ ਕੱਲ ਬੰਨ ਟੁੱਟ ਗਿਆ ਸੀ।
ਐਵੇਂ ਮਾਰੀ ਜਾਂਦਾ।
ਉਤਰਾ ਆਪਣਾ ਸਵਾਂਗ ਦੀਂਦਾ,
ਸਮਾਨ ਤਾਂ ਸਾਂਭਿਆ।
ਸਵਾਂਗ ਪਲਿਆ ਮੱਝਾਂ ਵਾਸਤੇ। ਇਸ ਕੱਲ ਟੁੱਟਾ ਸਵੇਰੇ ਤਿੰਨ ਵਜੇ।
ਆਪਣੇ ਭਾਊ ਆਉਂਦੀ ਕਾਤੋਂ ਤਾਂ।
ਜੇ ਦੇਣਾ ਹੀ ਹੁੰਦਾ ਫਿਰ ਢਾਹ ਧੋ ਦੇ। ਵਾਹਿਗੁਰੂ।
ਸੰਗਲ ਸੰਗਲ ਤਾਂ ਕਰ ਲੋ ਬੈਚ ਨਾਲ ਜੀ।
ਪਿੱਛੋਂ ਚੁੱਕੋ ਦੋਵੇਂ ਜਣੇ,
ਪਾਣੀ ਕੱਢ ਲਈਏ।
ਚੁੱਕੋ ਪਿੱਛੋਂ ਦੋਵੇਂ ਜਣੇ।
ਚੱਲ ਖਿੱਚ ਦੇ। ਚਲ ਰਣਜੋਤ ਸਿੰਘ ਉੱਪਲ ਨੂੰ ਲਿਆਉਣਾ ਸੀ, ਉਹ ਬੋਲਦਾ ਹੁੰਦਾ। ਚੁੱਕ ਦੇ ਲਾਂਗਰੀ ਤਾਂ ਚੁੱਕ ਕੇ।
ਚਲੋ ਹੁਣ ਮੱਝਾਂ ਮੁੱਝਾਂ ਦੇ ਪਿੰਡ ਲੈ ਕੇ ਕੰਮ ਇੱਥੇ ਸਾਡਾ ਖਤਮ ਹੋ ਗਿਆ ਵਾ, ਡੰਗਰ ਵਾਲੇ ਵਾੜੇ 'ਚ ਵੀ ਪਾਣੀ। ਹੁਣ ਗੇੜਾ ਕੱਢਣਾ ਇਹ ਵੀ ਵੇਖੀਏ ਕੋਈ ਬੇੜੀ ਬੂੜੀ ਦਾ ਖੁੱਲੀ ਹੋਵੇ ਜਾਂ ਕੁਛ ਹੋਵੇ। ਆਹ ਡੇਰਾ ਨਾਲ ਬੇੜੀ ਲਿਆਂਦੀ ਅੱਜ ਗਾਂਹ ਪਿਛਾਂਹ ਜਾਣ ਨੂੰ। ਆਹ ਬੰਦ ਉੱਤੋਂ ਦੀ ਹੋ ਗਿਆ। ਕਿੰਨੀ ਕੀਤੀ ਕਰਾਈ ਸਾਰੀ, ਜਦੋਂ ਉਹਨੇ ਦੇਣਾ ਨਾ ਨਾ ਹੋਵੇ ਹੱਥਾਂ 'ਚ ਧੱਕੇ ਨਾਲ ਖੋਹ ਲੈਂਦਾ। ਦੋ ਕੁ ਇੰਚੀਆਂ ਜਿਹੜਾ ਪਿੱਛੇ ਬੰਨ ਨਹੀਂ ਟੁੱਟ ਗਿਆ, ਉਹਦਾ ਕਰਕੇ ਲੱਥਾ ਹੀ। ਹੋ ਵਾਹਿਗੁਰੂ। ਹੁਣ ਸਾਰੇ ਉੱਥੇ ਥੱਲੇ ਪੁਲੀ ਚੁੱਕਣ ਵਾਲੀ ਸੀ, ਥੋੜ੍ਹਾ ਜਿਹਾ ਪਾਣੀ ਛੇਤੀ ਨਿਕਲੂਗਾ, ਉਹ ਵੇਖਣ ਚੱਲੇ ਆ। ਹੂੰ ਹੈਗਾ ਕੋ ਸੋਨਾ ਹੈਗਾ, ਸੋਨਾ ਚਿੱਟਾ ਸੋਨਾ। ਡਰ ਕੇ ਨਾ ਚਲਾ ਫਿਰ, ਜੇ ਡਰ ਕੇ ਚਲਾਉਣਾ।
ਡਰ ਕੇ ਨਹੀਂ ਚਲਾਉਣਾ, ਵਾਂਝਣਾ ਬੇੜੀ ਨੂੰ ਚੱਪਾਂ ਨਾਲੇ ਪਰ ਉਧਰ ਲੈ ਆਈ। ਉਧਰ।
ਹੁਣ ਕਮੈਂਟਾਂ ਵਾਲਿਆਂ ਵੀਰਾਂ ਨੂੰ ਵੀ ਦਾਤ ਦੇਣੀ ਪੈਂਦੀ ਆ। ਇੱਕ ਵੀਰ ਨੇ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਕੀਤਾ ਵੀ ਦੰਦ ਕੱਢੀ ਜਾਂਦੇ ਆ, ਤੇ ਇਹਨੂੰ ਬੰਦਾ ਪੁੱਛਣ ਵਾਲਾ ਹੋਵੇ, ਭਰਾਵਾ ਵੀ ਹੁਣ ਤੈਨੂੰ ਰੋ ਕੇ ਦਿਖਾਈਏ ਤੇ ਫਿਰ ਸਾਨੂੰ ਤੂੰ ਕੀ ਦੇ ਦੇਣਾ? ਅਸੀਂ ਆਪਦਾ ਆਪ ਤੇ ਹੁਣ ਸਾਂਭਣਾ ਹੀ ਆ ਨਾ। ਜਾਂ ਤੇ ਹੋਵੇ ਵੀ ਤੂੰ ਜੇ ਤੈਨੂੰ ਰੋ ਕੇ ਦਿਖਾਦਾ ਤੇ ਤੂੰ ਸਾਨੂੰ ਬਹੁਤ ਕੁਝ ਦੇ ਦੇਣਾ ਵਾ। ਨਾਲੇ ਅਸੀਂ ਰੋ ਕੇ ਤੈਨੂੰ ਦਿਖਾਈਏ ਤੇ ਨਾਲੇ ਆਪਦਾ ਡਿਪਰੈਸ਼ਨ ਵਧਾਈਏ। ਹੁਣ ਜੋ ਮਾਲਕ ਨੇ ਕਰਤਾ ਉਹ ਤੇ ਹੋ ਗਿਆ, ਤੇ ਹੁਣ ਬਾਬਾ ਨਾਨਕ ਕਿਰਪਾ ਕਰੂ ਗਾਂਹ ਅਗਲੇ ਸਮੇਂ ਦੀ। ਹੁਣ ਵੇਖਾਂਗੇ ਕਣਕ ਕਿੱਦਾਂ ਬੀਜਣੀ ਇਹਨੂੰ। ਹੁਣ ਬੈਠੇ ਉੱਥੇ ਬੰਨ੍ਹ ਤੇ ਰੋਈ ਜਾਈਏ ਵੀ ਹਾਏ ਸਾਡਾ ਝੋਨਾ ਮਰ ਗਿਆ, ਤੇ ਦੱਸ ਵੀ ਕੁਛ ਕਰ ਥੋੜ੍ਹਾ ਸਕਦੇ ਆ। ਇਹ ਤੇ ਪਰਮਾਤਮਾ ਦਾ ਵਾ ਸਭ ਕੁਛ, ਜੇ ਉਹਨੇ ਦਿੱਤਾ ਸੀ ਤੇ ਉਹ ਲੈ ਗਿਆ। ਇਹ ਸਾਡੀ ਸੋਚ ਆ। ਸਾਡੇ ਨਾਲ ਇੱਕ ਦਿਨ ਨਹੀਂ ਹੋਈਆਂ ਵੀਰ ਇੱਦਾਂ, ਤੇ ਅਸੀਂ ਰੋ ਰੋ ਕੇ ਤੇ ਸਾਨੂੰ ਅਸੀਂ ਕਮਲੇ ਹੋ ਜਾਂਦੇ। ਇਸ ਕਰਕੇ ਮੇਰਾ ਵੀਰ ਆਪੋ ਆਪਣੇ ਦਿਲ ਹੁੰਦੇ, ਦਿਮਾਗ ਹੁੰਦੇ ਆ। ਬਾਕੀ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖੇ, ਤੈਨੂੰ ਬਹੁਤ ਤਰੱਕੀਆਂ ਦੇਵੇ। ਹੋਰ ਸੁਣਾਓ, ਬਾਕੀ ਸਾਰੇ ਵੀਰ ਠੀਕ ਠਾਕ? ਵੀ ਜੇ ਗਾੜੀਓਂ ਕਿਤੇ ਬੰਨ ਬੁੰਨ ਵੱਢਣ ਵਾਲਾ ਹੋਵੇ, ਚਲੋ ਕੁਛ ਨਾ ਕੁਛ ਬਚਾ ਜਾਂਦਾ। ਇੱਦਾਂ ਨਾ ਵੀ ਜੇ ਉੱਚੇ ਥਾਂ ਤੋਂ ਪਾਣੀ ਡਿੱਗਦਾ ਇੱਧਰ ਵੱਢਿਆ ਹੋਵੇ ਤੇ ਜਿਹੜੇ ਕੋਈ ਉੱਚੇ ਉੱਚੇ ਖੱਤੇ ਆ ਉਹ ਬਚ ਜਾਂਦੇ ਆ। ਹੁਣ ਪੁਲੀ ਤੇ ਪਹੁੰਚੇ ਆ। ਆ ਪੁਲੀ ਘੱਟ ਚੱਲਦੀ ਕਿ ਚੱਲਣ ਡਈ? ਥੱਲੇ ਥੱਲੇ ਚੱਲਦੀ
ਚੱਲਦੀ ਤੇ ਹੈਗੀ ਆ, ਪਰ ਆਹ ਖਿੱਚੀ ਨਹੀਂ ਆਪਣੀ।
ਆ। ਵੇ ਆ ਇੱਥੋਂ ਓਏ ਆ ਵਢਾਈਏ ਨਾ ਬੰਦਿਆਂ ਤੋਂ ਯਾਰ ਆ।
ਵਢਾ ਲਈਏ ਦੱਸ।
ਆਹੋ, ਨੀਵਾਂ ਕਰਦੀ
ਸਾਰਾ ਕੁਝ ਕਹਿਣਾ ਤੁਹਾਨੂੰ ਉੱਥੇ ਉਹ ਫੜਿਆ ਗਿਆ ਚੰਗਾ ਵਾ। ਸਾਰੀ ਮਿੱਟੀ ਗਾਂਹ ਫਿਰਦਾ
पूरा वहाँ पे बटेगा पूरा निमा करेगा सभी तब भागेगा।
ਜੇ ਫਿਰਨਾ ਤੇ ਨੇ ਫਰੀ ਜਾਣਾ
ਤੇ ਕੋਈ ਨਹੀਂ, ਮਿੱਟੀ ਵਾਧੂ ਆ ਯਾਰ, ਵੱਡਿਆਂ ਥੱਲੇ ਤੱਕ ਹੋਊ ਪਾਣੀ ਨਿਕਲ ਜੂ ਤੇ ਚੰਗਾ, ਨਾਲੇ ਉਧਰੋਂ ਪੈ ਪਊਗਾ ਤੇ ਰੇਤ ਰੂਤ ਪੈ ਜੂ।
ਤੇ ਵੱਡੇ ਕੀ ਹੋਊਗਾ? ਉਹਨਾਂ ਪਿੱਛੋਂ ਪਈ ਜਾਣਾ ਗੱਲ ਤੇ ਮੈਨੂੰ ਨਹੀਂ ਉੱਥੋਂ ਕਹਾਂ
ਨਹੀਂ ਬੱਬਾ ਓਏ, ਉੱਥੋਂ ਹੀ ਪਾਣੀ ਵਾਲਾ ਡਿੱਗ ਕੇ ਪੈਣ ਡਿਆ। ਹਾਂ ਆ ਜਾ ਉਧਰ ਵੇਹਨੇ ਆ। ਪੁਲੀ ਵਿੱਚ ਦੀ ਪਾਣੀ ਤੇ ਸ਼ਾਂਤੀ ਨਾ ਵਗਣ ਡਿਆ। ਚਲੋ ਬੰਨ ਦੇ ਪਹਿਲਾਂ ਤਰ੍ਹਾਂ ਬਾਹਲਾ ਜ਼ਿਆਦਾ ਨਹੀਂ ਚੜਿਆ ਉੱਥੇ ਹਿਸਾਬ ਨਾਲ ਹਨਾ, ਉਹਦਾ ਕਿਰਪਾ ਹੀ ਰਹਿਣੀ। ਬਾਕੀ ਜਦੋਂ ਮਾਲਕ ਨੇ ਯਾਰ ਨਹੀਂ ਦੇਣਾ ਉਦੋਂ ਆਪਾਂ ਵਾਕਿਆ ਨਹੀਂ ਯਾਰ ਬੰਦਾ ਕੁਛ ਨਹੀਂ ਕਰ ਸਕਦਾ।
ਹੂੰ ਬਾਬਾ ਵਿੱਚ ਵੜ ਕੇ ਵੇਖਾ ਕਿੰਨਾ ਹੈਗਾ ਤਾਰੂ ਹੈਗਾ ਤੂੰ ਜਾਤ ਤੈਨੂੰ ਸਿਖਾਈ ਆ ਤਰਨ ਦੀ। ਕੁਛ ਨਹੀਂ ਹੁੰਦਾ, ਉੱਥੋਂ ਤੂੰ ਮਾਰ ਕੇ ਬਾਹਾਂ ਦੋ ਐਨੂੰ ਆ ਜੀ। ਆਹ ਉਦਣ ਹੀ ਵੱਢਿਆ ਸੀ ਬੰਨ। ਹਰਕਤ ਹੈਗਾ ਆਪਣਾ ਪੱਖਾ ਪਿਆ ਜਵਾਨ। ਉਧਰਲਾ ਵੀ ਸਾਰਾ ਉਛਲ ਡਿਆ ਫੁੱਲ ਦੀ ਬੰਨ।
ਸਾਰਾ ਹੀ ਫਿਰਦਾ।
ਹੂੰ
अपने लोग तो बादल वाला फिल्म करो, पानी में जा रहे हैं।
ਇਹ ਸਾਡੀਆਂ ਲੱਗੀਆਂ
ਗੜੀ ਦੂਰ ਆ ਗਈ ਹੁਣ ਤੇ ਭੇਤ ਜਾ ਗਿਆ ਦਾ ਝੜਕਾ ਮਾਰੇ ਕੱਢ ਲਈ ਦਵਾ।
अमरूद का विकास चीज का अथी का अनार का।
ਜੋ ਤੇ ਉੱਥੇ ਮੜਾ ਤਾਰ ਕੇ ਨਾ ਤੇ ਅਮਰੂਦ ਤੋੜ ਲਓ ਯਾਰ,
हाँ तोड़ लेंगे।
ਬੰਦਿਆਂ ਨੂੰ ਖਵਾ ਲਾਂਗੇ, ਨਾ ਰੋਟੀ ਪਾਣੀ ਵੀ ਬੰਦਾ ਸਲਾਦ ਸਲੂਦ ਖਾ ਲੈਂਦਾ। ਮੈਨੂੰ ਯਾਦ
बाबा कुछ बोले है,
ਹੂੰ
कुछ तो बोलिए उसमें।
ਵਰਗਾਂ ਦੀ ਤੂੜੀ ਤੇ ਪਾਣੀ ਆ।
अपना अमरूद भी डूब गया है खाने पीने वाला, बोलिए तो।
ਐ ਨੂੰ ਲਾ ਨਾਲ ਸੱਪ ਵੀ ਚੜੇ ਹੋਣੇ ਉੱਤੇ।
कोई सांप कुछ नहीं है।
ਬੜਾ ਹੀ ਪੁਰਾਣੀ ਫੜ ਲਈ, ਬੇੜੀ ਚੜ ਗਿਆ ਗੁਰੂਆ, ਮਾਰ ਤੇ ਦਵਾਂਗੇ।
ਜਾਂਦੇ ਜੇ ਉੱਤਰ ਆਉਣ ਦੇ ਬਾਬਾ।
जान दो जान दो।
ਆਵੇ ਮੈਨੂੰ ਤਾਂ ਕਹਿ ਕੇ ਪੱਕਾ ਜਿਹਾ ਲੱਭ ਗਿਆ ਇੱਕ।
ਨਹੀਂ ਅਮਰੂਦ ਵਾਧੂ, ਮੇਰੀ ਗੱਲ ਸੁਣ, ਬੰਦੇ ਤਾਰ ਲਈਏ ਨਾ ਦੋ
हाँ ले लो,
ਆ ਮੈਨੂੰ ਲਾ ਦੋ ਇੱਕ ਨੀ।
ਜਣੇ।
एक चोली ले लो।
ਚਗਾਠ ਨੂੰ ਪਾਣੀ ਲੱਗ ਗਿਆ ਈ।
आ गया अपना।
ਬਾਬਾ ਪਛਾਣ ਸੁੱਟ ਲਈ ਵੀਡੀਓ ਮਾਈਨਸ ਜ਼ੀਰੋ।
बाबा सीधे घुसा दो उसमें ही अंदर ही।
ਅੰਦਰੇ ਪੌੜੀ ਨੂੰ ਲਾਉਣੇ ਆ।
हाँ
ਆਹ ਕਿਹੜਾ ਬੈਂਚ ਆ ਪੱਟਾ
अपना के के टायर,
ਕੇ ਕੇ ਜੇ ਕੇ ਟਾਇਰ।
जेके टायर, के के टायर।
ਬਾਬਾ ਕਹਿੰਦਾ ਤਰਨੇ ਨਹੀਂ, ਇਹਨੇ ਰੋੜ ਦੇਣੇ, ਇਹ ਨਹੀਂ ਤਰਦੇ ਹੁੰਦੇ।
ਇਹ ਕਿੱਥੇ ਤਰਨੇ ਆ, ਇਹਨੂੰ ਛੱਡੋ ਖੜਾ, ਇਹ ਤਰਨੇ ਥੋੜਾ ਟਾਇਰ ਟਾਇਰ ਪਹਿਲੀਆਂ ਹੀ ਤਰ ਕੇ ਬਾਹਰ ਨੂੰ ਆਏ।
ਨਹੀਂ ਤਰਦਾ ਸੀ।
ਅੱਲਾ ਵੀ ਡੇਰਾ ਕਿ ਨਹੀਂ ਜਿੱਥੇ ਤੁਰ ਕੇ ਆਈਦਾ। ਸਾਰਾ ਸਮਾਨ ਹੁਣ ਡੇਰੇ ਤੇ।
ਭੈਣ ਜੋ ਉਹ ਫਾਰਮ ਆ ਜਿੱਥੇ ਰੌਣਕਾਂ ਲੱਗੀਆਂ ਹੁੰਦੀਆਂ ਤੇ ਅੱਜ ਪਾਣੀ ਪਾਣੀ। ਇੱਕ ਦਿਨ ਵੀਡੀਓ ਪਾਈ ਵੀ ਤੁਹਾਨੂੰ ਫਾਰਮ ਦੇ ਦਰਸ਼ਨ ਕਰਾਉਣੇ, ਤੇ ਅੱਜ ਕੁਦਰਤ ਬੜੀ ਬੇਅੰਤ ਆ ਯਾਰ। ਹੁਣ ਇਦਾਂ ਵੀ ਸਾਰੀ ਰਾਤ ਕੰਮ ਚੱਲਿਆ ਆਪਣਾ ਪੂਰਾ ਜੋਰਾਂ ਸ਼ੋਰਾਂ ਤੇ, ਤੇ ਮਾਲਕ ਕਿਰਪਾ ਕਰ ਗਿਆ। ਪਿੱਛੋਂ ਕਹਿੰਦੇ ਖਬਰ ਆ ਗਈ ਆ, ਲੈਣ ਡਹਿ ਗਿਆ ਪਾਣੀ, ਤੇ ਚਲੋ ਪ੍ਰਮਾਤਮਾ ਸ਼ੁਕਰ ਕਰੇ ਤੇ ਹੁਣ ਹੀ ਲੈ ਜੇ ਤੇ ਆਪਣਾ ਜਿੰਨਾ ਕੁ ਹੈਗਾ ਇਹ ਬਾਜੇ। ਹੁਣ ਫਿਰ ਘੰਟਾ ਅੱਧਾ ਘੰਟਾ ਰੈਸਟ ਮਾਰਦੇ ਬੰਦੇ, ਅਮਰੂਦ ਮਰਾਦ ਲੈ ਕੇ ਆਏ ਉੱਥੋਂ, ਭੁੱਖ ਲੱਗੀ, ਰੋਟੀ ਪਾਣੀ ਥੋੜਾ ਲੇਟ ਹੋ ਜਾਂਦਾ ਵਾ। ਤੇ ਹੁਣ ਅਮਰੂਦ ਮਰਾਦ ਛਕ ਕੇ ਛਿੱਲੇ ਪਏ ਆ, ਵਰਤਾਓ ਪੁੱਤ ਸਾਰੇ ਬੰਦਿਆਂ ਨੂੰ। ਤੇ ਓਏ ਠੇਕੇਦਾਰ ਆਇਓ, ਅਮਰੂਦ ਮਰਾਦ ਛਕ ਲਓ।
ਹਾਂਜੀ ਕੁੱਦਾ ਜੀ, ਕੀ ਮਾਹੌਲ ਚੱਲ ਦਰਿਆ ਦਾ?
ਵਧੀਆ ਵਧੀਆ, ਠੀਕ ਠਾਕ। ਵਧੀਆ ਵਧੀਆ, ਟਿਕਿਆ ਹੋਇਆ ਇੱਕ ਥਾਂ ਤੇ।
ਗੱਫਾ ਪਾਣੀ ਛਕ ਕੇ ਚਾਹ ਧਰ ਲਈ ਆ। ਹੁਣ ਦੋ ਘੰਟੇ ਮਾਰਾਂਗੇ ਰੈਸਟ, ਕਿਉਂਕਿ ਰਾਤ ਸਾਰੀ ਰਾਤ ਜਾਗਦੇ ਰਹੇ ਸਾਰੇ। ਤੇ ਹੁਣ ਆਪਾਂ ਵੀ ਗੱਫਾ ਪਾਣੀ ਛਕ ਲਿਆ, ਨਹਾ ਧੋ ਕੇ। ਹੁਣ ਐ ਤੇ ਰੱਖਦੇ ਆ ਗੇੜਾ ਜਿੰਨਾ ਚਿਰ ਸਾਹ ਹੈਗੇ ਆ, ਤੇ ਇਸ ਝੋਨੇ ਦੇ ਨੂੰ ਬਚਾਉਣੇ ਆ, ਮਾਲਕ ਕਿਰਪਾ ਕਰੇ। ਚਲੋ ਮਾਰ ਲਓ ਮਾਰ ਲਓ ਹੱਲਾ।
ਬਣਾ ਦੇ ਯਾਰ, ਕਰਦੇ ਸ਼ਿਵੇ।
ਵੇਖ ਲਾ ਹੁਣ ਇਸ ਕਮਰੇ 'ਚ ਰੌਣਕਾਂ ਲੱਗਣੀਆਂ ਅੱਜ, ਨਹੀਂ ਤੇ ਇੱਥੇ ਪੰਜ ਮਿੰਟ ਆਈਦਾ ਭੱਜ ਆਈਦਾ। ਲਵਾ ਦਾਂਗੇ ਨੇ ਤੰਬੂ ਰੱਬ ਨੇ ਇੱਥੇ ਹੀ ਹੁਣ।
ਜੇ ਖਾਦ ਵੀ ਪਵਾਉਣਾ ਸੀ ਤਾਂ ਵੀ ਨੀ ਅੰਦਰ ਵੜਨਾ, ਕੂਲਰਾਂ ਦੀ ਛਾਵੇਂ ਬੈਠੇ ਰਹਿਣਾ।
ਅੰਦਰ ਨਹੀਂ ਵੜਨਾ। ਹੁਣ ਉਹ ਅੰਦਰ ਅੱਜ ਲੱਗਣ ਡਿਆ ਕਿ ਨਹੀਂ, ਜਿਸ ਤਰ੍ਹਾਂ ਫਾਈਵ ਸਟਾਰ ਉਹ ਅੰਦਰ ਫਾਈਵ ਸਟਾਰ ਹੋਟਲ ਲੱਗਣ ਡਿਆ ਕਿ ਨਹੀਂ ਹੁਣ।
ਕਾਫੀ ਬਣ ਰਹੀ ਹੈ ਪਿੱਛੇ ਹਟ, ਪਿੱਛੇ ਹਟ, ਕਾਫੀ ਵੀ ਦਿਖਾਓ।
ਕਾਫੀ ਬਣ ਡਈ ਆ ਤੇ ਕਾਫੀ ਪੂਰੀ।
ਹੁਣ ਤਾਂ ਅੱਗ ਵੀ ਬਣਨ ਲੱਗ ਪਈ, ਲੱਕੜਾਂ ਦਾ ਕਰਕੇ।
ਨਹੀਂ, ਸੁਨੀਲ ਨੇ ਲਾਤਾ ਦੜਾ ਲੱਕੜਾਂ ਦਾ, ਦੂਜੇ ਵੀ ਨਾਲ ਚ- ਹੁਣ ਪੈਰ ਪੂਰ ਸਾਫ਼ ਕਰਕੇ ਆਇਓ।
ਰਾਜਾ ਤਾਊ ਤਾਊ ਰੋ
ਨਾ।
ਤਾਊ ਆ ਫੜ ਭੱਲਾ। ਅਰੇ ਉਹ ਬੜਾ ਵਾਲਾ ਕੰਮ ਸਭ ਪਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਗੜੇ ਹੋ ਕੇ ਭਰੋਸਾ ਕਰੋ ਉਸ ਵਾਹਿਗੁਰੂ ਤੇ।
ਆਹ ਜਿਹੜਾ ਆਪਣਾ ਸਿਸਟਮ ਚੱਲਦਾ ਮਿੱਟੀ ਦਾ, ਲੰਗਰ ਦਾ, ਸੇਵਾ ਦਾ, ਦੂਰੋਂ ਦੂਰੋਂ ਹਰ ਪਿੰਡੋਂ ਭਰਾ ਸੁਣ ਕੇ ਤਿਲ ਫੁੱਲ ਜਿੰਨਾ ਵੀ ਆ ਉਹਨਾਂ ਦੀ ਸਰਧਾ ਵਾ, ਜਿੰਨੀ ਪਹੁੰਚ ਆ ਉਹਨਾਂ ਦਾ ਇੱਕ ਰੁਪਈਆ ਵੀ ਆਪਣੇ ਸਵਾ ਲੱਖ ਨਾਲ ਇੱਕ ਲੜਨ ਵਾਲੀ ਗੱਲ ਵਾ। ਆ ਸ਼ੇਰਪੁਰ ਵਾਲੀ ਸੰਗਤ ਭਾਜੀ ਹੋਣੀ ਸਾਹਮਣੇ ਹੈਪੀ ਹੋਣੀ ਖੜੇ ਆ, ਇਹਨਾਂ ਸਾਰਿਆਂ ਸਿੰਘਾਂ ਨੇ ਦਸ ਹਜ਼ਾਰ ਰੁਪਈਆ ਹਿੱਸਾ ਪਾਇਆ। ਇਸ ਟਾਈਮ ਇਹ ਦਸ ਹਜ਼ਾਰ ਰੁਪਈਆ ਦਸ ਲੱਖ ਤੋਂ ਵੱਧ ਆ, ਕਿਉਂਕਿ ਜਦੋਂ ਟੁੱਟ ਜਾਵੇ ਨਾ ਬੰਨ, ਤੇ ਟੁੱਟੇ ਬੰਨ ਤੇ ਸਾਨੂੰ ਦਸ ਲੱਖ ਖਰਚਾ ਪਵੇ ਤੇ ਦੋ ਕਰਮਾਂ ਨਹੀਂ ਤੁਰਦਾ। ਆਹ ਦਸ ਦਸ ਹਜ਼ਾਰ ਦਾ ਟੁੱਟਣੋਂ ਬਾਜੇ, ਨਾਲੇ ਫਸਲਾਂ ਬਾਜਣ, ਨਾਲੇ ਬੰਨ ਬਾਜੇ, ਨਾਲੇ ਮਿੱਟੀ ਬਾਜੇ ਖਰਾਬ ਹੋਣੋਂ। ਮੈਂ ਅੱਗੇ ਵੀ ਦਿਨ ਬੋਲਿਆ ਸੀ ਵੀ ਅੱਜ ਦਾ ਦਸ ਰੁਪਈਆ ਤੇ ਵੇਲੇ ਦੀ ਨਮਾਜ਼ ਤੇ ਵੇਲੇ ਦੀਆਂ ਟੱਕਰਾਂ ਵਾਲੀ ਗੱਲ ਆ। ਬਾਕੀ ਜੋ ਰੱਬ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਹੋ, ਤੇ ਤੰਬੂ ਜਿਹਾ ਲੱਗਾ ਨਾ ਮੜਾ ਉੱਥੇ ਚਾਹੀਦਾ ਜਿਹੜਾ ਪਤਾ ਕੀ ਆ, ਜਾਂਦੇ ਵੀ ਹਿਸਾਬ।
ਏਦਾਂ ਕਰੀਏ ਹੁਣ ਤੁਸੀਂ ਨਾ, ਆਪਾਂ ਇਹਨੂੰ ਸਕੀਮ ਲਾਈਏ, ਆਪਾਂ ਬੋਰੇ ਚੁੱਕਣ।
ਕੰਮ ਹਾਈ ਫਾਈ ਜੰਗੀ ਪੱਧਰ ਤੇ ਚੱਲਣ ਦਿਆ। ਇੱਥੋਂ ਸਾਧ ਸੰਗਤ ਜੀ ਢਾਹ ਬਹੁਤ ਲੱਗੀ ਆ, ਗਾੜੀ ਵੀਹ ਫੁੱਟ ਨੀਵਾਂ ਵਾ। ਟਰੈਕਟਰ ਟਰਾਲੀਆਂ ਬਾਰਾਂ ਤੇਰਾਂ ਲੱਗੀਆਂ, ਸੰਗਤ ਬੋਰੇ ਭਰਨ ਡਈ ਆ। ਇੱਥੇ ਪੜਾਅ ਵਾ ਸੰਗਤ ਦਾ।
ਇੱਥੇ ਸਾਡੇ ਚੱਕਰ ਇਹਨਾਂ ਦਾ ਪੀਲੇ ਦੀ ਗਾਂ ਤੋਂ ਜਿਹੜਾ ਰੌਂਗ ਸਟਾਰਟ ਲਾਇਆ, ਉਹ ਬਹਿ ਗਿਆ ਥਾਂ ਵੜ ਗਿਆ ਉੱਥੇ ਜੋ ਕੌਰ ਉੱਥੇ ਇੱਕ ਚਾਹ ਲੱਗ ਗਿਆ ਫੇਰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਵੇਖੋ, ਜੇ ਆਪਾਂ ਨੂੰ ਕੋਈ ਵਕਤ ਜਾਂ ਮੁਹਿੰਮ ਪਈ ਆ ਨਾ, ਤੇ ਕੁਦਰਤ ਕਿੰਨਾ ਸਾਥ ਦੇਣ ਡਈ ਆ। ਕੁਦਰਤ ਨੇ ਮਨ ਚ ਵਸਣਾ ਹਰ ਇੱਕ ਦੇ। ਆਹ ਵੀਰ ਬਟਾਲੇ ਤੋਂ ਆਏ ਆ, ਚਲੋ ਉਦਾਂ ਵੀ ਆਪਣੇ ਰਣਜੋਤ ਸਿੰਘ ਦੇ ਸੱਜਣ ਮਿੱਤਰ ਹੀ ਲਾ ਲਓ ਜਾਂ ਪਿਆਰ ਰੱਖਦੇ ਆ, ਉਹ ਤੋਂ ਉਹਦੀਆਂ ਖਬਰਾਂ ਤੋਂ ਜਾਂ ਆਪਣੀਆਂ ਖਬਰਾਂ ਗਈਆਂ ਤੇ ਇਹਨਾਂ ਦੇ ਮਨ 'ਚ ਕੋਈ ਦਰਦ ਤੇ ਦਇਆ ਆਈ। ਇਹ ਇੱਕ ਨਾ ਸਿੱਖ ਕੌਮ ਦੇ ਵਿੱਚ ਵਡੱਪਣ ਆ। ਭਾਈ ਗੁਰਦਾਸ ਨੇ ਕਿਹਾ ਸੀ ਵੀ ਵਹਿਮ ਆ ਲੋਕਾਂ ਨੂੰ, ਇੱਕ ਪਾਰਸ ਪੱਥਰ ਹੁੰਦਾ ਵਾ, ਇੱਕ ਕਪਲ ਵ੍ਰਿਕਸ਼ ਹੁੰਦਾ ਵਾ, ਇੱਕ ਕਪਲਾਂ ਗਊ ਹੁੰਦੀ ਆ। ਉਹਨੇ ਕਿਹਾ ਵੀ ਮੇਰਾ ਨਾਨਕ ਦਾ ਘਰ ਇਹ ਪਾਰਸ ਆ, ਇਹ ਸਭ ਕੁਛ ਇਸ ਘਰ ਕਦੇ ਤੋੜ ਨਹੀਂ ਆਉਂਦੀ। ਦਸਵੇਂ ਪਾਤਸ਼ਾਹ ਦਾ ਹੁਕਮ ਆ ਕਿ ਹੇ ਮੇਰਾ ਸਿੱਖ ਹੋਵੇ ਸੋਚ ਉਹਦੀ ਵਧੀਆ ਤੇ ਗੀਸਾ ਮੇਰਾ ਤੇ ਹੱਥ ਉਹਦਾ, ਮੁੱਕਣਗੇ ਨਹੀਂ। ਤੇ ਉਹ ਜਿਹੜੇ ਨਹੀਂ ਨਾ ਮੁੱਕਣੇ, ਉਹ ਕੋਈ ਥੱਲੇ ਧਰਤੀ ਚੋਂ ਨਹੀਂ ਪੁੱਟੇ ਜਾਣੇ। ਆਹ ਸੰਗਤ ਆ, ਆਹ ਜਿਹੜੀ ਬੈਠੀ ਬੋਰੇ ਭਰਦੀਆਂ ਬੀਬੀਆਂ, ਆਹ ਕੋ ਕਰਦੇ ਆ, ਇਹੋ ਹੀ ਗੁਰੂ ਕੀ ਸੰਗਤ ਆ ਜੋ ਕੋ ਆਈ ਜਾਂਦਾ। ਤੇ ਇਹ ਮੇਰਾ ਵੀ ਨਿਸ਼ਚਾ ਵਾ ਕਿ ਜਿੰਨੇ ਮਰਜ਼ੀ ਲਾਈ ਜੋ, ਇਹ ਮੁੱਕਣੇ ਨਹੀਂ।
ਤੇ ਇਹ ਜ਼ਰੂਰ ਆ ਵੀ ਰੱਬ ਸਾਨੂੰ ਸਮੱਤ ਬਖਸ਼ੇ। ਹੁਣ ਸਿੰਘਾਂ ਨੇ ਦੋ ਨੇ ਅੱਗੇ ਵੀ ਕਿਹਾ ਸੀ, ਇਹ ਵੀ ਕਹਿੰਦੇ ਵੀ ਬੋਲਣਾ ਨਹੀਂ। ਇਹਨੇ ਕਿਸ ਮੱਤ ਬਖਸ਼ੇ, ਸਾਡੀ ਮਜਬੂਰੀ ਆ ਵੀ ਬੋਲਣਾ ਜ਼ਰੂਰ ਆ, ਕਿਤੇ ਸਾਡਾ ਦਿਮਾਗ ਨਾ ਫਿਰ ਜੇ ਇੱਥੋਂ ਵੀਹ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ ਕੋਈ ਆਇਆ ਸੀ ਤੇ ਚੱਲ ਇਹ ਕਿਹੜਾ ਪਤਾ ਵਾ। ਜੇ ਕਿਤੇ ਆਗੂਆਂ ਦੇ ਮਨ 'ਚ ਇਹ ਆ ਗਈ ਨਾ ਤੇ ਫੇਰ ਬਹੁਤ ਔਖਾ। ਇਹ ਕਰਕੇ ਤਾਂ ਸਾਡੀ ਮਜਬੂਰੀ ਸਾਨੂੰ ਪਾਉਣਾ ਪੈਂਦਾ। ਚਾਲੀ ਹਜ਼ਾਰ ਰੁਪਇਆ ਬਟਾਲੋ ਸਿੰਘ ਦੇ ਕੇ ਆਏ। ਮਹਾਰਾਜ ਇਹਨਾਂ ਨੂੰ ਤੰਦਰੁਸਤੀ, ਗੁਰਸਿੱਖੀ, ਸਬਰ ਸੰਤੋਖ, ਚੰਗੇ ਅਸੂਲ, ਘਰਾਂ 'ਚ ਤਪਾਕ ਪਿਆਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਚੋਦਾਂ ਦੇ ਨਾ।
ਹਾਂ, ਸੰਗਤ ਲੱਗੀ ਆ ਬਹੁਤ ਜ਼ਿਆਦੀ। ਢਾਹ ਲੱਗੀ ਇੱਥੋਂ, ਨਹੀਂ ਤੇ ਗਾੜ ਦੇ ਬੰਨੇ ਮੋਹ ਨੀਵਾਂ ਥਾਂ। ਹੋਰ ਵੀਰੇ ਕੀ ਹਾਲ? ਹਾਂ ਆ ਇੱਥੋਂ ਫੇਰ ਢਾਹ ਲੱਗੀ।
ਇੱਥੇ ਯਾਰ ਮੈਂ ਕਿਹਾ ਜਿੱਦਾਂ
ਲਿਆਉਣ ਤੋੜੇ
ਇੱਥੇ ਪਾਣੀ ਨਿੱਕਾ, ਇੱਥੇ ਨਾ ਸੁੱਟ ਕੇ ਕਰੇ ਲਾ ਲਓ, ਲਾ ਲਓ। ਨਹੀਂ, ਪਹਿਲਾਂ ਇੱਕ ਵਾਰੀ ਪਰੇ ਲਾ ਲਈਏ ਨਾ, ਫੇਰ ਨਾਲ ਨਾਲ ਲਾ ਕੇ ਤੇ ਵਧੀਆ ਗੱਲ।
ਇੱਕ
ਅਗਲੇ ਬੰਨੇ ਹੈ ਨੂੰ ਲਾਓ ਨਾ ਪਹਿਲਾਂ ਨਾਲ ਨਾਲ ਕੰਧ,
ਨਹੀਂ ਪੈਰ ਲੱਗਦੇ ਯਾਰ,
ਉਧਰ ਇਹ ਵੀ ਗੱਲ ਹੈ ਕਿ ਫੇਰ ਘੁੰਮਣੋਂ ਵੀ ਹਟ ਜਾਣਾ।
ਆ ਗਏ ਵੀਰ ਜੀ ਮਹਾਰਾਜ, ਆ ਗਏ, ਆ ਗਏ ਵੀਰੇ। ਹੋਰ ਕਿੱਦਾਂ?
ਨਾ ਕਰ ਇਤਨਾ ਚਮਕਾਰ
ਹੋਰ ਚਾਚਾ ਕਿੱਦਾਂ? ਠੀਕ ਠਾਕ? ਠੀਕ ਠਾਕ। ਕਿੱਦਾਂ? ਨਹੀਂ, ਕਿੰਨਾ ਕੁ ਕਿੰਨਾ ਕੁ ਖੋਰਿਆ ਤੂੰ?
ਹਾਂ, ਤੇ ਗਾਹ ਹੈ ਨਾ, ਉਹ ਥੱਲੇ ਡੂੰਘਾ ਲੈ ਗਏ ਥਾਂ ਕਰੇਟ ਇੱਥੇ ਹੁਣ ਸਵੇਰੇ ਲੈ ਗਿਆ ਇਹਦੇ ਸਵੇਰ ਦੇ
ਵਾਵਾ ਖੋਰਤਾ ਨਾ ਇਥੋਂ। ਕੱਲ ਆਪਾਂ ਉਹ ਤੇ ਸੁੱਟੇ ਸਾਰੇ ਨਾ ਓਏ। ਕਰੇਟ ਬਹਿ ਗਏ ਆ ਘੰਟਾ ਭਲਾ ਹੋ ਆ। ਬਹਿ ਆ ਸਾਹਮਣੇ ਕਿਸੇ ਦਾ ਘਰ ਵਾ ਜੀ, ਰਹਿਸ਼ ਆ ਕਿਸੇ ਦੀ ਤੇ ਤੂੰ ਸਿੱਧੀ ਢਾਹ ਲੱਗੀ।
ਤੇ ਸੱਤ ਪੈਂਦੀ ਕੁੜੇ ਯਕਦਮ ਚੱਲ।
ਮੈਂ ਕਿਹਾ ਘਰ ਵਾਲੇ ਦਾ ਕੀ ਬਣੂ ਜਿਹਦੀ ਰਹਿਸ਼ ਆ, ਵੀ ਆਪਾਂ ਨੂੰ ਪ੍ਰਬੰਧ ਕਰਨਾ ਚਾਹੀਦਾ ਆ। ਰਹਿਸ਼ ਆ ਜਿਹਦੀ ਵੀ ਔਖਾ ਹੀ ਆ ਕੰਮ।
ਹਾਂ ਹੂੰ ਹਾਂ
ਐ ਦੀ ਕਰ ਦਈਏ ਬੰਨ।
ਹੁਣ ਆਪਣੇ ਪਾਣੀ ਥੋੜਾ ਜਿਹਾ ਲੱਥਾ ਤੇ ਬੰਦਿਆਂ ਦੀ ਖੁਸ਼ੀ ਦੀ ਲਹਿਰ। ਹਾਂਜੀ ਲਾਂਗੜੀ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
हम जी पानी लगता है, हमको बहुत खुशी आ रहा है। हम लोग की मेहनत भी की है बहुत।
हाँ।
आज मेहनत की, इतना कीमत दे दिया गंगा माई ने। बहुत शुक्रवान मानते हैं गंगा माई को।
हाँ हाँ, ये हमारा सबसे बढ़िया आदमी है लांगड़ी, जो हमको सभी आदमी को चाय चुए दाना पानी खिलाता है। बहुत खुश हो गया पानी ਲੱਥਾ देख के। अभी वे लो नहाने जा रहा है। उस दिन ਦਾ ਨਹਾਇਆ ਨਹੀਂ ਨਾ ਓਏ।
नहीं जी।
ਆਹੋ, अभी और ले जाएगा, नहा ले पहले।
ਹੁਣ ਸਾਰੇ ਜਣੇ ਗੇੜਾ ਕੱਢ ਕੇ ਆਉਣੇ ਵੇਖ ਕੇ। ਪਾਣੀ ਰਹਿ ਗਿਆ ਉੱਪਰ ਨਹਾ ਨਾ, ਇੱਥੇ ਰੇਤ ਮਾਰਨੀ ਮਾਰਨੀ ਨੇ। ਵਾਹਿਗੁਰੂ ਕਰ ਗਿਆ ਕਿਰਪਾ, ਹੋਰ ਲੈ ਜੇ ਤੇ ਚਲੋ ਸ਼ੁਕਰ ਮਨਾਈਏ ਇਹਦਾ। ਪਰਚਾਈ ਜਿਹੜਾ ਆਪਾਂ ਜੇ ਪਾਣੀ ਲੈ ਗਿਆ ਤਾਂ ਆਪਾਂ ਜਿੱਤ ਲੈਣਾ ਵਾ, ਤੇ ਤਗੜੇ ਹੋ ਜਾਓ ਜਿੰਨੇ ਵੀ ਹੋਇਆ ਜਾਂਦਾ। ਹੁਣ ਪਾਣੀ ਲੈਣ ਡਿਆ ਪਿਆ ਲਗੜੀ, ਬਾ ਖਿੱਚ ਕੇ ਰੱਖੋ ਕੰਮ ਨੂੰ, ਹੁਣ ਨਾ ਅਣਗਹਿਲੀ ਨਾ ਹੋ ਜੇ।
हाँ जी। हाँ जी। लाने में
ਇਹ ਕਈ ਯਾਰ ਵਾਕਿਆ ਸਹੀ ਗੱਲ ਆ, ਆਪਾਂ ਵਿਸਰ ਭੋਲੇ ਹੋ ਜਾਈਏ ਤੇ ਉਦੋਂ ਟੁੱਟਦਾ ਹੁੰਦਾ, ਮੁੜ ਕੇ ਮੁੜ ਕੇ ਆਪਾਂ ਪਛਤਾਉਣਾ। ਹੁਣ ਜ਼ੋਰ ਲਾ ਕੇ ਰੱਖੀਏ ਬਾ। ਇੱਧਰ ਨੂੰ ਵੇਖਿਆ ਕਰੋ, ਇੱਧਰਲੇ ਬੰਨੇ ਵੀ ਖੁੱਡ ਖੱਡ, ਉੱਤੇ ਨਹੀਂ ਤੁਰਨੇ।
ये लोग इधर देखता है।
ਇੱਧਰ ਕੀ ਦਿਖੇਗਾ?
ਅਗਲੇ ਸਾਲ ਖੁਦ ਪਊਗਾ ਬਾਬਾ।
ਕਿਉਂ
ਹੁਣ ਤਾਂ ਨਵਾਂ ਬਾਨਾ ਖੁਦ ਨਹੀਂ ਪੈਣਾ।
ਨਵਾਂ ਥੋੜਾ ਯਾਰ, ਦੋ ਸਾਲ ਹੋ ਗਏ।
ਨਵਾਂ ਹੀ ਆ ਬਾਬਾ, ਦੋ ਸਾਲ ਕਿੱਥੇ ਹੋ ਗਏ?
ਓ ਜਾ ਭਰਾਵਾ, ਪਿਛਲੇ ਤੋਂ ਪਿਛਲੇ ਸਾਲ ਦਾ ਬੱਧਾ ਹੈ।
ਪਿਛਲੇ ਸਾਲ ਪਾਇਆ ਨਾ। ਪਾਣੀ ਪਟਾ
ਤੇਰਾ ਮੈਂ
ਪਟਰੀ
ਨੀਚਾ ਨੇ ਗੋਲੇ ਜੀ ਡਿੰਗਾ ਤੇ।
ਪਹਿਲਾਂ ਇਹਦੀ ਸਾਲਿਆ ਦੂਜਾ ਮਾਰਿਆ। ਹੋਰ ਅੱਜ ਤੁਹਾਡੇ ਨਾਲ ਗੱਲ ਕਰਦੇ ਆਂ ਵੀ ਆਪਣੇ ਚਲੋ ਪਾਰ ਦੀ ਵੀਡੀਓ ਵੇਖ ਕੇ ਵੀਰਾਂ ਨੇ ਬਹੁਤ ਜ਼ਿਆਦਾ ਮੈਸੇਜ ਕੀਤੇ, ਵੀਰ ਜੀ ਪਰਮਾਤਮਾ ਕਿਰਪਾ ਕਰੂਗਾ ਸਭ ਕੁਛ। ਚਲੋ ਜਿੱਦਾਂ ਵੀ ਆ, ਚਲੋ ਆਪਾਂ ਨੂੰ ਤੇ ਅੱਗੇ ਹੀ ਮਾਲਕ ਤੇ ਬਹੁਤ ਜ਼ਿਆਦਾ ਭਰੋਸਾ ਵਾ, ਜੋ ਕਰਦਾ ਉਹ ਚੰਗਾ ਹੀ ਕਰਦਾ ਵਾ। ਇੱਦਾਂ ਹੀ ਹੁਣ ਕਈ ਵੀਰਾਂ ਨੇ ਆਪਣੀਆਂ ਵੀਡੀਓ ਵੇਖ ਕੇ ਬਹੁਤ ਵੀਰਾਂ ਨੇ ਆਪਣੀ ਮਦਦ ਕੀਤੀ। ਕੋਈ ਬੰਦੇ ਕਿਸੇ ਪਾਸਿਓਂ ਆਪਣੇ ਦੂਜਾ ਧੂਰੀ ਤੋਂ ਇੱਕ ਵੀਰ ਨੇ ਪੈਸੇ ਸੈਂਡ ਕੀਤੇ, ਕੁਛ ਵੀਰ ਇੱਥੇ ਪਹੁੰਚ ਗਏ ਆਪਣੇ, ਤੇ ਇੱਕ ਵੀਰ ਆਪਣੇ ਬਟਾਲੇ ਤੋਂ ਆਣ ਕੇ ਇੱਥੇ ਆਪਾਂ ਨੂੰ ਪੈਸੇ ਦੇ ਕੇ ਗਏ, ਤੇ ਉਹ ਚਾਰ ਪੰਜ ਜਣੇ ਵੀਰ ਆਏ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨ ਧੰਨਵਾਦ। ਬਾਕੀ ਕੁਛ ਵੀਰ ਆਪਣੇ ਮਿੱਟੀ ਦੀਆਂ ਟਰਾਲੀਆਂ ਲੈ ਕੇ ਵੀ ਪਹੁੰਚੇ, ਕਿਉਂਕਿ ਜਿਹੜਾ ਇਹ ਸਮਾਂ ਹੁੰਦਾ ਨਾ ਇਹਦੇ ਵਿੱਚ ਤੇ ਬਹੁਤ ਵੀਰਾਂ ਨੇ ਆਪਣੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਹੈਲਪ ਕੀਤੀ। ਇਹਦੇ ਨਾਲ ਹੁੰਦਾ ਵੀ ਜਿੱਦਾਂ ਅੱਜ ਪਤਾ ਲੱਗਾ ਵੀ ਜਦੋਂ ਆਪਾਂ ਸੇਵਾ ਕਰਨ ਦੇ ਪੂਰੇ ਹੋਈਏ ਨਾ, ਵੀ ਆਪਾਂ ਇਲਾਕੇ ਦੀ ਜਾਂ ਕਿਸੇ ਵੀ ਚੀਜ਼ ਦੀ ਸੇਵਾ ਕਰਾਉਣੀ ਆ, ਜਾਂ ਆਪਾਂ ਮਨ 'ਚ ਧਾਰ ਲਈਏ ਵੀ ਆਪਾਂ ਸੇਵਾ ਸ਼ੁਰੂ ਕਰਨੀ ਆ, ਤੇ ਪੈਸੇ ਦੀ ਘਾਟ ਨਹੀਂ ਰਹਿੰਦੀ। ਪਰਮਾਤਮਾ ਨੇ ਉਹ ਗੱਲਾਂ ਪਹਿਲਾਂ ਤਾਈਓ ਆਖੀਆਂ ਵੀ ਤੂੰ ਸੇਵਾ ਕਰਨ ਵਾਲਾ ਬਣ ਤੇ ਪੈਸੇ ਨਹੀਂ ਮੁੱਕਣ ਦਿੰਦਾ ਮੈਂ। ਤੇ ਅੱਜ ਉਹ ਗੱਲ ਦਾ ਜਿਹੜਾ ਨਾ ਸਾਨੂੰ ਅੱਖੀਂ ਵੇਖਿਆ ਪ੍ਰੂਫ ਆ, ਕਿਉਂਕਿ ਆਪਾਂ ਪਿੰਡ ਦੇ ਬੰਨ ਦੇ ਵਾਸਤੇ ਇੱਕੋ ਹੀ ਵੀਡੀਓ ਪਾਈ ਸੀ ਵੀ ਸਾਨੂੰ ਮਿੱਟੀ ਦੀ, ਡੀਜ਼ਲ ਦੀ ਤੇ ਪੈਸਿਆਂ ਦੀ ਲੋੜ ਆ, ਤੇ ਬਹੁਤ ਵੀਰਾਂ ਨੇ ਵੱਖ-ਵੱਖ ਇਹ ਨਹੀਂ ਜਿਹੜਾ ਬੰਦਾ ਦੂਰੋਂ ਆ ਉਹਨੇ ਗੂਗਲ ਪੇ ਰਾਹੀਂ ਪੈਸੇ ਪਹੁੰਚਾਏ, ਤੇ ਜਿਹੜਾ ਵੀਰ ਇੱਥੇ ਆ ਸਕਦਾ ਉਹ ਇੱਥੇ ਪਹੁੰਚ ਕੇ ਵੀ ਉਹਨੇ ਆਪਣੀ ਹੈਲਪ ਕੀਤੀ। ਤੇ ਚਲੋ ਆਪਣੀ ਇਹ ਆ ਵੀ ਮੇਰੀ ਡਿਊਟੀ ਵੀ ਚਲੋ ਥੋੜ੍ਹੀ ਦੂਰ ਲੱਗੀ ਆ ਤੇ ਆਪਾਂ ਉੱਥੇ ਨਹੀਂ ਪਹੁੰਚ ਸਕੇ। ਵੀਰਾਂ ਨੇ ਚਲੋ ਫੋਨ ਵੀ ਲਾਉਂਦੇ ਰਹੇ, ਭਾਜੀ ਆਓ, ਤੇ ਸਾਡੀ ਡਿਊਟੀ ਲੱਗੀ ਆ ਇਹੋ ਜਿਹੇ ਥਾਵਾਂ 'ਤੇ ਵੀ ਉੱਥੋਂ ਅਸੀਂ ਨਹੀਂ ਆ ਸਕਦੇ। ਅਸੀਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣੇ ਬਲੌਗ ਵੇਂਹਦੇ ਆ ਤੇ ਜਾਂ ਆਪਣੀ ਵੀਡੀਓ ਵੇਖ ਕੇ ਚਲੋ ਆਪਣੇ ਇਲਾਕੇ ਦੀ ਹੈਲਪ ਕਰਨ ਵਾਸਤੇ ਆਪਣੇ ਪਿੰਡ ਆਏ ਆ। ਤੇ ਕੁਛ ਵੀਰ ਗਲਤ ਕਮੈਂਟ ਵੀ ਕਰਦੇ ਆ, ਚੰਗੇ ਵੀ ਕਰਦੇ। ਮੈਂ ਤੁਹਾਨੂੰ ਅੱਗੇ ਵੀ ਗੱਲ ਕਰਦਾ ਨਾ ਵੀ ਇਹ ਜਿਹੜਾ ਸੰਸਾਰ ਆ ਨਾ, ਇਹ ਇੱਕ ਸਮੁੰਦਰ ਵਾ, ਇਹਦੇ ਵਿੱਚ ਹਰ ਤਰ੍ਹਾਂ ਦਾ ਆਪਾਂ ਨੂੰ ਬੰਦਾ ਮਿਲਣਾ, ਚੰਗਾ ਮਿਲਣਾ, ਮਾੜਾ ਵੀ ਮਿਲਣਾ। ਇਸ ਕਰਕੇ ਜਿਹੜਾ ਮਾੜਾ ਬੰਦਾ ਉਹਨੂੰ ਇਗਨੋਰ ਕਰੋ, ਚੰਗਾ ਬੰਦਾ ਵਾ ਉਹਦੀ ਸੰਗਤ ਕਰੋ, ਕਿਉਂਕਿ ਜੇ ਆਪਾਂ ਮਾੜੇ ਬੰਦੇ ਨੂੰ ਜਵਾਬ ਦੇਣ ਡੈ ਪਏ ਫਿਰ ਉਹਦੇ 'ਚ ਤੇ ਆਪਣੇ 'ਚ ਕੋਈ ਫਰਕ ਨਹੀਂ ਰਹਿਣਾ। ਇਸ ਕਰਕੇ ਉਹਨੂੰ ਓਨਾ ਹੀ ਜਵਾਬ ਦਿਓ ਜਿੰਨਾ ਉਹ ਜਿੰਨਾ ਤੱਕ ਉਹਦੀ ਜ਼ਰੂਰਤ ਆ। ਜੇ ਆਪਾਂ ਮਾੜੇ ਬੰਦੇ ਨੂੰ ਮਾੜਾ ਜਵਾਬ ਦੇਵਾਂਗੇ ਫਿਰ ਉਹਦੇ 'ਚ ਤੇ ਆਪਣੇ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਰਹਿਣਾ। ਇਸ ਕਰਕੇ ਚਲੋ ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਜਿਹੜੇ ਵੀਰ ਇਹੋ ਜਿਹੇ ਕਮੈਂਟ ਕਰਦੇ ਆ। ਇੱਕ ਵੀਰ ਨੇ ਹੁਣ ਕਮੈਂਟ ਕੀਤੇ ਆ ਵੀ ਮਦਦ ਕਰਨੀ ਆ ਤੇ ਚਾਰ ਸੌ ਕਿੱਲੇ ਵਾਲੇ ਦੀ ਕਾਹਤੋਂ ਕਰਨ ਡਏ ਆ। ਵੀਰ ਆਪਾਂ ਵੀਡੀਓ ਇਹ ਆਪਣੇ ਵਾਸਤੇ ਪਾਈ ਨਹੀਂ ਆ, ਇਹ ਆਪਣੇ ਇਲਾਕੇ ਦਾ ਆਲੀ ਕਲਾਂ ਦਾ ਬੰਨ ਵੱਜਣ ਡਿਆ ਵਾ, ਆਪਾਂ ਉਹਦੇ ਵਾਸਤੇ ਵੀਡੀਓ ਪਾਈ ਆ ਵੀ ਸਾਡੇ ਪਿੰਡ ਦੀ ਮਦਦ ਕਰੋ, ਕਿਉਂਕਿ ਸਾਡੇ ਇੱਥੇ ਕਿੱਲੇ ਕਿੱਲੇ ਵਾਲੇ ਵੀ ਹੈਗੇ ਆ, ਚਲੋ ਵੱਡੇ ਜ਼ਿਮੀਂਦਾਰ ਵੀ ਹੈਗੇ ਆ। ਅਸੀਂ ਇਸ ਕਰਕੇ ਵੀਡੀਓ ਵੀ ਸਾਡੇ ਤੇ ਟੁੱਟੇ ਆ ਬੰਨ, ਅਸੀਂ ਤੇ ਆਪਦੇ ਵਾਸਤੇ ਤੇ ਕਿਸੇ ਬੰਦੇ ਨੂੰ ਨਹੀਂ ਆਖਿਆ ਵੀ ਸਾਨੂੰ ਕੋਈ ਸੇਵਾ ਦੇਵੋ। ਹਾਂ ਜੇ ਕੋਈ ਵੀਰ, ਜੇ ਹੁਣ ਉਹ ਵੀਰ ਕਹਿੰਦਾ ਵਾ ਵੀ ਦੋਵਾਂ ਕਿੱਲਿਆਂ ਵਾਲਿਆਂ ਦੀ ਮਦਦ ਕਰਨੀ ਚਾਹੀਦੀ, ਵੀਰ ਕਰੋ, ਉਪਰਾਲੇ ਕਰੋ, ਕਿਸੇ ਨੂੰ ਦੱਸਣ ਦੀ ਕੀ ਲੋੜ ਆ। ਵੱਧ ਤੋਂ ਵੱਧ ਜੇ ਤੁਸੀਂ ਜਿੰਨੀ ਵੀ ਦੇ ਸਕਦੇ ਆ ਉਹਨੂੰ ਕਰੋ। ਆਪਾਂ ਤੇ ਆਂਦੇ ਹੀ ਨਹੀਂ, ਆਪਾਂ ਤੇ ਇਲਾਕੇ ਵਾਸਤੇ ਵੀਡੀਓ ਪਾਈ ਸੀ ਵੀ ਸਾਡੇ ਇਲਾਕੇ ਨੂੰ ਅੱਜ ਮਿੱਟੀ ਦੀ, ਡੀਜ਼ਲ ਦੀ, ਜਿਹੇ ਵੀ ਤਰ੍ਹਾਂ ਦੀ ਆਪਣੇ ਪੈਸਿਆਂ ਦੀ ਕੋਈ ਸੇਵਾ ਕਰ ਸਕਦਾ ਪਹੁੰਚਾਓ। ਤੇ ਬਹੁਤ ਵੀਰਾਂ ਨੇ ਉਹ ਸੇਵਾ ਪਹੁੰਚਾਈ ਵੀ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਜੇ ਕੋਈ ਰੁਪਈਆ ਵੀ ਦਿੰਦਾ ਨਾ, ਉਹਦੀ ਵੀ ਸਾਡੇ ਇਲਾਕੇ ਨੂੰ ਬਹੁਤ ਵੱਡੀ ਮਹੱਤਤਾ ਵਾ। ਇਹ ਰੁਪਈਆ ਵੀ ਜਿਹੜਾ ਸਾਡੇ ਇਲਾਕੇ ਨੂੰ ਲੱਖਾਂ ਵਰਗਾ ਵਾ, ਕਿਉਂਕਿ ਅੱਜ ਇਹ ਜਿਹੜਾ ਟਾਈਮ ਸੀ ਨਾ, ਇਸ ਟਾਈਮ ਦੇ ਵਿੱਚ ਕੋਈ ਵਿਰਲਾ ਹੀ ਬੰਦਾ ਖਲੋਂਦਾ ਹੁੰਦਾ ਵਾ। ਬਹੁਤ ਬਹੁਤ ਵੀਰ ਜਿਹੜੇ ਇਕੱਲੇ ਇਕੱਲੇ ਇੱਥੇ ਪਹੁੰਚ ਕੇ ਸਾਨੂੰ ਇੱਥੇ ਮਦਦ ਦੇ ਗਏ। ਕਈ ਵੀਰ ਅਜੇ ਫੋਨ ਲਾਉਂਦੇ ਆ ਵੀ ਭਾਜੀ ਅਸੀਂ ਅੱਜ ਆਉਂਦੇ ਆ, ਭਲਕ ਆਉਂਦੇ ਆ, ਕਿਉਂਕਿ ਕੰਮਾਂ ਕਾਜਾਂ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਨਿਕਲਿਆ ਜਾਂਦਾ। ਚਲੋ ਇੰਨਾ ਹੀ ਬੜਾ ਵੀ ਜਿੱਦਣ ਵੀ ਪਹੁੰਚੇ ਉੱਦਣ ਉਹਨਾਂ ਵੀਰਾਂ ਦਾ ਬਹੁਤ ਬਹੁਤ ਸ਼ੁਕਰ ਕਰਾਂਗੇ। ਇਸ ਕਰਕੇ ਹੁਣ ਆਪਣਾ ਤੇ ਮੋਰਚਾ ਇੱਥੇ ਹੀ ਲੱਗਾ ਪੱਕਾ ਹੀ, ਅਜੇ ਦੋ ਚਾਰ ਦਿਨ ਜਿੰਨਾ ਚਿਰ ਇਹ ਪਾਣੀ ਨਹੀਂ ਨਿਕਲਦਾ ਓਨੇ ਦਿਨ ਆਪਣਾ ਮੋਰਚਾ ਇੱਥੇ ਹੀ ਆ। ਇਸ ਕਰਕੇ ਮੇਰੇ ਵੀਰ ਨਾ ਜਿੰਨਾ ਵੀ ਹੋ ਸਕੇ ਕਿਸੇ ਨੂੰ ਹੈਲਪ ਦੀ ਲੋੜ ਆ ਤੇ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਸਰਕਾਰਾਂ ਤੋਂ ਆਪਾਂ ਆਸਾਂ ਨਹੀਂ ਰੱਖ ਸਕਦੇ। ਸਰਕਾਰਾਂ ਜਿਹੜੀਆਂ ਉਹਨਾਂ ਦਾ ਨਾਂ ਤੇ ਆਪਾਂ ਕਦੀ ਬੈਸੇ ਹੀ ਆ ਕਿਸੇ ਵੀਰ ਨਾਲ। ਕਈ ਵੀਰ ਫੋਨ ਲਾਉਂਦੇ ਤੁਹਾਡੀ ਸਰਕਾਰ ਮਦਦ ਨਹੀਂ ਕਰਦੀ। ਸਰਕਾਰ ਦੇ ਤੌਰ 'ਤੇ ਤਾਂ ਆਪਾਂ ਕਦੀ ਬੈਸਣਾ ਹੀ ਨਹੀਂ ਨਾ। ਜਿੰਨੀ ਆਪਾਂ ਇੱਕ ਦੂਜੇ ਦੀ ਆਪਸ 'ਚ ਹੈਲਪ ਕਰ ਸਕਦੇ ਹਾਂ ਵੱਧ ਤੋਂ ਵੱਧ ਹੈਲਪ ਕਰੀਏ ਤੇ ਬਸ ਆਪੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖਦਾ ਵਾ। ਇਸ ਕਰਕੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਸ਼ਾਮਾਂ ਦਾ ਟਾਈਮ ਹੋ ਗਿਆ, ਚਲੋ ਥੋੜਾ ਜਿਹਾ ਦਰਿਆ ਲਹਿਣ ਦੇ ਕਾਰਨ ਥੋੜੀ ਟੈਨਸ਼ਨ ਫਰੀ ਹੋ ਗਏ। ਉੱਦਾਂ ਤੇ ਪਾਣੀ ਪਾਣੀ 'ਚ ਬਹੁਤ ਆ। ਹੁਣ ਅੱਜ ਬੰਦੇ ਗੇੜਾ ਗੂੜਾ ਮਾਰੇ, ਅੱਜ ਥੋੜਾ ਜਿਹਾ ਸਾਹ ਨਿਕਲ ਗਿਆ। ਅੱਜ ਹੁਣ ਫਿਲਮ ਵੇਖਣ ਡਏ ਆ। ਤੇ ਕਿਹੜੀ ਲਾਈ ਹੋਈ
ਨਿੱਕਾ ਜੈਲਦਾਰ।
ਐ? ਨਿੱਕਾ ਜੈਲਦਾਰ। ਇਹਨਾਂ ਨੂੰ ਸਟੈਂਡ ਲਾ ਕੇ ਦਿੱਤਾ ਕਿਉਂਕਿ ਬੜੀ ਮਿਹਨਤ ਕੀਤੀ ਇਹਨਾਂ ਨੇ। ਤੇ ਹੁਣ ਆਏ ਫਿਲਮ ਵੇਖਣ ਡਏ ਨਿੱਕਾ ਜੈਲਦਾਰ, ਸੈਲਫੀ ਸਟਿੱਕ ਤੇ ਲਾਦਾ ਵਾ। ਤੇ ਕੁਛ ਭਾਂਡੇ ਤੇ ਲੈ ਗਿਆ ਉਹ, ਲੈ ਗਿਆ ਸਾਰਾ ਕੁਝ।
ਲੀੜੇ ਲੂੜੇ ਮੇਰੇ ਵੀ?
ਹਾਂ, ਆਹ ਕੁਛ ਸੁੱਤੇ ਪਏ ਇੱਥੇ।
ਮੇਰੇ ਵਾਪਸ ਲੈ ਗਿਆ?
ਨਹੀਂ, ਤੇਰੇ ਹਵੇ ਪਏ ਇੱਥੇ।
ਉਹ ਵੀ ਲੈ ਜੀ ਪਾ ਲਾਂਗੇ। ਬਾਬਾ ਵੀ ਜਾਂਦੇ ਨੇ, ਬਾਬਾ ਪਿੰਡ ਜਾਣਾ।
ਹੁਣ ਅੱਜ ਅੱਜ ਦਾ ਬਲੌਗ ਆਪਣਾ ਸਿਰਫ ਇੰਨਾ ਹੀ, ਕਿਉਂਕਿ ਜੋ ਸਾਰੀ ਦਿਹਾੜੀ ਦੀ ਤੁਹਾਡੇ ਨਾਲ ਰੂਟੀਨ ਦੱਸਤੀ ਤੁਹਾਨੂੰ। ਤੇ ਅੱਜ ਆਪਣਾ ਹੋ ਗਿਆ ਐਂਡ। ਹੁਣ ਅੱਜ ਰਾਤ ਨੂੰ ਥੋੜਾ ਟੈਨਸ਼ਨ ਫਰੀ ਹੋ ਕੇ ਸੋਵਾਂਗੇ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਬਲੌਗ ਵੇਖਦੇ ਆ ਤੇ ਜਿਨ੍ਹਾਂ ਨੇ ਆਪਣੇ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ। ਬਹੁਤ ਵੀਰਾਂ ਨੇ ਮੈਸੇਜ ਕੀਤੇ, ਵੀਰ ਬਹੁਤ ਮਾੜਾ ਹੈ, ਕੋਈ ਨਹੀਂ, ਪਰਮਾਤਮਾ ਕਿਰਪਾ ਕਰੂਗਾ, ਹੌਸਲਾ ਰੱਖੋ। ਹੌਸਲਾ ਪਰਮਾਤਮਾ ਨੇ ਬਹੁਤ ਵੱਡਾ ਬਖਸ਼ਿਆ ਵਾ, ਪਰਮਾਤਮਾ ਸਾਰਿਆਂ ਨੂੰ ਬਖਸ਼ੇ। ਤੇ ਇੰਨਾ ਵਾ ਵੀ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਇਸ ਘੜੀ ਦੇ ਵਿੱਚ ਸਾਰਿਆਂ ਨੇ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।